ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਅੱਜ ਦੀ ਜਿਹੜੀ ਅਹਿਮ ਚਰਚਾ, ਅਹਿਮ ਗੱਲਬਾਤ ਇੱਕ ਹੀ ਜਿਹੜੀ ਆ ਹਰ ਇੱਕ ਦੇ ਕਹਿ ਲਓ ਵੀ ਜ਼ੁਬਾਨ ਦੇ ਉੱਤੇ, ਹਰ ਇੱਕ ਦੇ ਮੂੰਹ ਦੇ ਉੱਤੇ ਹੀ ਚੱਲ ਰਹੀ ਆ, ਲਿਬਰੇਸ਼ਨ ਡੇ ਨੂੰ ਲੈ ਕੇ। ਕੀ ਬਣਨ ਜਾ ਰਿਹਾ ਆ, ਕੀ ਹੋਵੇਗਾ, ਕਿੰਨਾ ਜਿਹੜਾ ਇਸ ਦੇ ਵਿੱਚ ਕਿਹਦੇ ਤੇ ਕਿੰਨਾ ਟੈਰਿਫ ਲੱਗਣਾ ਆ, ਇਹ ਹੁਣ ਸਾਰਿਆਂ ਦੇ ਮਨਾਂ ਦੇ ਵਿੱਚ ਸਵਾਲ ਆ ਰਹੇ ਹੈਗੇ ਆ। ਸੋ ਅੱਜ ਤਕਰੀਬਨ ਦੁਪਹਿਰ 1 ਵਜੇ ਰਾਸ਼ਟਰਪਤੀ ਟਰੰਪ ਵਾਈਟ ਹਾਊਸ ਦੇ ਇੱਕ ਗਾਰਡਨ ਦੇ ਵਿੱਚੋਂ ਬੋਲਦੇ ਹੋਏ ਇਹਨਾਂ ਟੈਕਸਸ ਦੇ ਬਾਰੇ ਜਾਣਕਾਰੀ ਦੇਣਗੇ। ਕੁਝ ਦਿਨ ਪਹਿਲਾਂ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਕੈਰੋਲਿਨ ਲਵਿਟ, ਉਹਨਾਂ ਨੇ ਇੱਕ ਚਾਰਟ ਜਿਹੜਾ ਉਹ ਦਿਖਾਇਆ ਸੀ ਟੈਰਿਫ ਨੂੰ ਲੈ ਕੇ ਵੀ ਅਮਰੀਕਨ ਗੁੱਡਸ ਦੇ ਉੱਤੇ ਕਿੰਨਾ ਕਿੰਨਾ ਜਿਹੜਾ ਟੈਰਿਫ ਆ ਉਹ ਲੱਗ ਰਿਹਾ ਹੈਗਾ ਆ। ਉਸ ਦੇ ਵਿੱਚ ਜੇ ਤੁਸੀਂ ਚਾਰਟ ਨੂੰ ਧਿਆਨ ਨਾਲ ਦੇਖੋ ਤਾਂ ਕਹਿੰਦੇ ਵੀ ਯੂਰਪੀਅਨ ਯੂਨੀਅਨ ਦੇ ਦੁਆਰਾ ਅਮਰੀਕਨ ਡੇਅਰੀ ਦੇ ਉੱਤੇ 50% ਜਿਹੜਾ ਟੈਰਿਫ ਆ ਉਹ ਲਾਇਆ ਗਿਆ। ਇੰਡੀਆ ਦੇ ਦੁਆਰਾ ਜਿਹੜਾ 150% ਟੈਰਿਫ ਐਗਰੀਕਲਚਰ ਪ੍ਰੋਡਕਟ ਦੇ ਉੱਤੇ ਇੰਡੀਆ ਦੇ ਦੁਆਰਾ 100% ਟੈਰਿਫ, ਅਮਰੀਕਨ ਚੀਜ਼ ਦੇ ਉੱਤੇ 245% ਟੈਰਿਫ ਕੈਨੇਡਾ ਵਾਲੇ ਲਾਉਂਦੇ ਆ, 298% ਟੈਰਿਫ ਬਟਰ ਦੇ ਉੱਤੇ ਜਿਹੜਾ ਉਹ ਲਾਉਂਦੇ ਆ। ਇਸੇ ਤਰੀਕੇ ਦੇ ਨਾਲ ਰਾਈਸ ਦੇ ਉੱਤੇ, ਅਮਰੀਕੀ ਜਿਹੜੀ ਚੌਲ ਆ ਉਹਨਾਂ ਤੇ 700% ਤੋਂ ਵੱਧ ਜਿਹੜਾ ਉਹ ਟੈਰਿਫ ਲੱਗਦਾ ਆ। ਅਮਰੀਕਨ ਡੇਅਰੀ ਦੇ ਵਿੱਚ 40% ਤੋਂ ਵੱਧ ਟੈਰਿਫ ਆ। ਅਮਰੀਕਨ ਬੀਫ ਦੇ ਉੱਤੇ 39% ਜਿਹੜਾ ਟੈਰਿਫ ਹੈ ਯੂਰਪੀਅਨ ਯੂਨੀਅਨ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਉਹ ਦੱਸਿਆ ਹੈਗਾ। ਬਾਕੀ ਦੁਨੀਆ ਦੇ ਹੋਰ ਮੁਲਕਾਂ ਦੀ ਵੀ ਇਸ ਦੇ ਵਿੱਚ ਗੱਲ ਜਿਹੜੀ ਹੋਊਗੀ। ਡਰਟੀ 15 ਆਪਾਂ ਕੱਲ ਪਰਸੋਂ ਤੋਂ ਜਿਹੜੀ ਚਰਚਾ ਜਿਹੜੀ ਉਹ ਸੁਣ ਰਹੇ ਹੈਗੇ ਆ। ਸੋ ਕਹਿੰਦੇ ਵੀ ਅੱਜ ਟੈਰਿਫ, ਰੈਸੀਪ੍ਰੋਕਲ ਟੈਰਿਫ ਜਿਹੜੇ ਉਹ ਲੱਗਣੇ ਆ ਤੇ ਕਹਿੰਦੇ ਵੀ ਜਿੱਦਾਂ ਹੀ ਰਾਸ਼ਟਰਪਤੀ ਟਰੰਪ ਨੇ ਅਨਾਉਂਸ ਕਰਨਾ ਆ, ਉਸ ਦੇ ਨਾਲ ਨਾਲ ਔਨ ਜਿੱਦਾਂ ਉਹਨਾਂ ਦੇ ਮੂੰਹ ਚੋਂ ਸ਼ਬਦ ਕਰਨੇ ਆ ਤੇ ਟੈਰਿਫ ਲੱਗਣੇ ਜਿਹੜੇ ਉਹ ਸ਼ੁਰੂ ਹੋ ਜਾਣੇ ਆ। ਇਸ ਤਰੀਕੇ ਦੇ ਨਾਲ ਜਿਹੜਾ ਉਹ ਦੱਸਿਆ ਗਿਆ ਆ। ਟਰੰਪ ਹੁਣਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਵੀ ਉਹਨਾਂ ਨੇ ਸਾਡਾ ਦੂਜੇ ਮੁਲਕਾਂ ਦੇ ਬਾਰੇ ਵੀ ਇਹਨਾਂ ਨੇ ਸਾਡਾ ਬਹੁਤ ਨਜਾਇਜ਼ ਫਾਇਦਾ ਚੱਕਿਆ ਆ ਤੇ ਹੁਣ ਕਹਿੰਦੇ ਵੀ ਇਹ ਕੰਪੈਰੀਜ਼ਨ ਜਿਹੜਾ ਉਹ ਆਪਾਂ ਕਰਾਂਗੇ ਵੀ ਉਹ ਹੁਣ ਕਿੱਥੇ ਜਿਹੜੇ ਆ ਕੇ ਖੜਦੇ ਆ। ਕਹਿੰਦੇ ਵੀ ਨੰਬਰਸ ਜਿਹੜੇ ਉਹ ਲੋਅਰ ਹੋਣਗੇ ਜਿਹੜਾ ਅਮਰੀਕਨ ਉਤਪਾਦ ਆ ਉਸ ਦੇ ਉੱਤੇ ਜਦ ਉਹਨਾਂ ਨੂੰ ਟੈਰਿਫ ਲੱਗਣਾ ਸ਼ੁਰੂ ਹੋਇਆ ਤਾਂ ਉਹ ਜਿਹੜੇ ਉਹਨਾਂ ਨੂੰ ਵੀ ਇੱਧਰ ਨੂੰ ਘਟਾਉਣਾ ਪਊਗਾ। ਦੂਜੇ ਪਾਸੇ ਜਿਹੜੇ ਵਿਰੋਧੀ ਆ ਉਹ ਕਹਿ ਰਹੇ ਆ ਕੈਨੇਡਾ ਵਾਲਿਆਂ ਨੇ ਤਾਂ ਇੱਕ ਐਂਟੀ ਟੈਰਿਫ ਬਿਲਬੋਰਡ ਅਮਰੀਕਾ ਦੇ ਸ਼ਹਿਰਾਂ ਦੇ ਵਿੱਚ ਲਾਉਣੇ ਸ਼ੁਰੂ ਕਰ ਦਿੱਤੇ। "Tariffs are a tax on your grocery bill paid for by Government of Canada." Canada ਨੇ ਮਨੀ ਜਿਹੜੀ ਆ ਅਮਰੀਕਾ ਦੇ ਵਿੱਚ ਇਸ ਤਰੀਕੇ ਦੇ ਨਾਲ ਸਪੈਂਡ ਕੀਤੀ ਵੀ ਇੱਥੇ ਦੇ ਲੋਕਾਂ ਨੂੰ ਇਹ ਦੱਸਿਆ ਜਾਵੇ ਵੀ ਟੈਰਿਫ ਦੇ ਨਾਲ ਮਤਲਬ ਇਹ ਆ ਵੀ ਤੁਹਾਡੇ ਸਾਰਿਆਂ ਦੇ ਉੱਤੇ ਜਿਹੜਾ ਗਰੋਸਰੀ ਦੇ ਉੱਤੇ ਟੈਕਸ ਜਿਹੜਾ ਉਹ ਵਧਣ ਜਾ ਰਿਹਾ ਹੈਗਾ ਆ। ਸੋ ਕਹਿੰਦੇ ਵੀ ਹਾਲ ਦੀ ਘੜੀ ਸਭ ਕੁਝ ਅੰਡਰ ਦਾ ਰੈਪਸ ਆ, ਡੀਟੇਲ ਜਿਹੜੀਆਂ ਉਹ ਬਾਹਲੀਆਂ ਬਾਹਰ ਨਹੀਂ ਆ ਰਹੀਆਂ ਵੀ ਕੀ ਕੀ ਕਿਹਦੇ ਤੇ ਕਿੰਨਾ ਕਿੰਨਾ ਟੈਰਿਫ ਲੱਗੂਗਾ। ਜੇ ਉਦਾਂ ਟਰੰਪ ਹੁਣਾਂ ਦੀ ਜਾਂ ਟਰੰਪ ਪ੍ਰਸ਼ਾਸਨ ਦੀ ਗੱਲ ਮੰਨਦੇ ਜਾਈਏ ਤਾਂ ਉਸ ਦੇ ਵਿੱਚ ਇਹ ਸਪਸ਼ਟ ਆ ਵੀ ਰੈਸੀਪ੍ਰੋਕਲ ਟੈਰਿਫ ਆ। ਜਿਹੜੇ ਮੁਲਕ ਨੇ ਜਿਹੜੇ ਉਤਪਾਦ ਦੇ ਉੱਤੇ ਜਿੰਨਾ ਟੈਰਿਫ ਲਾਇਆ, ਉਹਦੇ ਉਸੇ ਹੀ ਉਤਪਾਦ ਦੇ ਉੱਤੇ ਜਵਾਬੀ ਜਿਹੜਾ ਟੈਰਿਫ ਆ ਬਰਾਬਰ ਦਾ ਲੱਗਣ ਜਾ ਰਿਹਾ ਆ। ਟਰੰਪ ਹੁਣਾਂ ਦੇ ਦੁਆਰਾ ਆਲਰੇਡੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ, ਚਾਈਨੀਜ਼ ਗੁੱਡਸ ਦੇ ਉੱਤੇ, ਕੁਝ ਜਿਹੜਾ ਸਮਾਨ ਮੈਕਸੀਕੋ, ਕੈਨੇਡਾ ਤੋਂ ਆਉਂਦਾ, ਉਹਦੇ ਉੱਤੇ ਆਲਰੇਡੀ ਟੈਰਿਫ ਜਿਹੜੇ ਉਹ ਲਾ ਦਿੱਤੇ ਗਏ ਹੈਗੇ ਆ। ਰੈਸੀਪ੍ਰੋਕਲ ਟੈਰਿਫ ਕਹਿੰਦੇ ਵੀ ਇਸੇ ਹੀ ਪੈਟਰਨ ਦਾ ਇੱਕ ਐਗਜ਼ਾਮਪਲ ਹੈਗਾ ਆ। 13 ਫਰਵਰੀ ਦਾ ਇੱਕ ਮੈਮੋ ਜਿਸ ਦੇ ਵਿੱਚ ਇਸ ਪ੍ਰੋਸੈਸ ਨੂੰ ਸ਼ੁਰੂ ਕੀਤਾ ਗਿਆ ਸੀ, ਲੇਆਊਟ ਕੀਤਾ ਗਿਆ ਸੀ ਵੀ ਇਸ ਪ੍ਰੋਸੈਸ ਦੀ ਸ਼ੁਰੂਆਤ ਹੋਵੇ, ਜਿਸ ਦੇ ਵਿੱਚ ਕੈਬਨਿਟ ਮੰਤਰੀਆਂ ਨੂੰ ਇਹ ਇੰਸਟਰਕਸ਼ਨ ਸੀਗੀ ਵੀ ਉਹਨਾਂ ਦੇ ਐਡਵਾਈਜ਼ਰਸ ਨੂੰ ਇਹ ਇੰਸਟਰਕਸ਼ਨ ਸੀਗੀ ਵੀ ਸਟੱਡੀ ਕਰੋ ਵੀ ਨਾਨ ਰੈਸੀਪ੍ਰੋਕਲ ਟ੍ਰੇਡ ਰਿਲੇਸ਼ਨਸ਼ਿਪ ਦੇ ਵਿੱਚ ਯੂਐਸ ਇਕਨੋਮੀ ਨੂੰ ਕਿੱਦਾਂ ਨੁਕਸਾਨ ਜਿਹੜਾ ਉਹ ਹੋ ਰਿਹਾ ਹੈਗਾ ਆ, ਤੇ ਕਹਿੰਦੇ ਵੀ ਆਪਣੀਆਂ ਰਿਪੋਰਟਸ ਸਬਮਿਟ ਕਰੋ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਉਸ ਮੁਲਕ ਨੂੰ ਰੈਸੀਪ੍ਰੋਕਲ ਟੈਰਿਫ ਜਿਹੜਾ ਆ ਲਾਇਆ ਜਾਊਗਾ। ਸੋ 13 ਫਰਵਰੀ ਤੋਂ ਲੈ ਕੇ 2 ਅਪ੍ਰੈਲ ਤੱਕ ਹੁਣ ਇਹ ਜਿਹੜੇ ਕੈਬਨਿਟ ਮੰਤਰੀ ਆ, ਵੱਖ-ਵੱਖ ਅਧਿਕਾਰੀ ਆ, ਵੱਖ-ਵੱਖ ਐਡਵਾਈਜ਼ਰਸ ਆ, ਉਹਨਾਂ ਨੂੰ ਵਕਤ ਮਿਲਿਆ ਆ। ਉਹਨਾਂ ਨੇ ਲਿਸਟਾਂ ਕਹਿੰਦੇ ਵੀ ਹੁਣ ਤਿਆਰ ਕਰ ਲਈਆਂ ਆ ਤੇ ਅੱਜ ਰਾਸ਼ਟਰਪਤੀ ਟਰੰਪ ਉਹਨਾਂ ਲਿਸਟਾਂ ਦੇ ਮੁਤਾਬਕ, ਉਹਨਾਂ ਰੈਕਮੈਂਡੇਸ਼ਨਸ ਦੇ ਮੁਤਾਬਕ ਇਹ ਜਿਹੜੇ ਟੈਰਿਫ ਆ ਉਹ ਐਲਾਨ ਕਰਨਗੇ।
ਵਾਲ ਸਟਰੀਟ ਜਰਨਲ ਰਿਪੋਰਟ ਕਰ ਰਿਹਾ ਵੀ ਟਰੰਪ ਟੈਰਿਫਸ ਜਿਸ ਤਰ੍ਹਾਂ ਲੂਮ ਕਰ ਰਹੇ ਆ ਵੀ ਅਨਾਉਂਸ ਹੋਣੇ ਆ, ਤੇ ਡਾਓ ਇੰਡਸਟਰੀਅਲਸ ਤੇ ਹੋਰ ਜਿਹੜੀ ਸਟਾਕ ਮਾਰਕੀਟ ਆ ਔਨ ਹੋਲਡ ਹੀ ਹੈਗੀ ਆ, S&P index flat ਚੱਲ ਰਹੀ ਆ। ਤੇ ਟਰੰਪ ਹੁਣਾਂ ਨੇ ਅੱਜ 4 ਵਜੇ ਈਸਟਰਨ ਟਾਈਮ ET rose garden ਉੱਥੇ ਅਨਾਉਂਸ ਕਰਨਾ ਹੈ April 2nd Liberation Day for US trade policy. ਸੋ ਆਪਣਾ ਸਮਾਂ 1 ਵਜੇ ਹੋਣਾ ਹੈ ਤੇ ਈਸਟਰਨ ਜਿਹੜਾ ਸਟੈਂਡਰਡ ਟਾਈਮ ਆ 4 ਵਜੇ ਦੇ ਕਰੀਬ ਪ੍ਰੈਜ਼ੀਡੈਂਟ ਟਰੰਪ ਹੁਣੀ ਇਹ ਅਨਾਉਂਸ ਕਰਨਗੇ। ਇਹਦੇ ਨਾਲ ਬਹੁਤ ਸਾਰੇ ਲੋਕਾਂ 'ਚ ਫਿਕਰਮੰਦੀ ਵੀ ਹੈਗੀ ਆ ਵੀ ਇਕਨੋਮਿਕ ਗਰੋਥ ਸਲੋ ਡਾਊਨ ਹੋ ਜਾਊਗੀ, ਜਿਹਦੇ ਨਾਲ ਬਹੁਤ ਸਾਰੀਆਂ ਛੋਟੀਆਂ ਕੰਪਨੀਆਂ ਆਪਣੇ ਸਟਾਕ ਸੈੱਲ ਕਰ ਦੇਣਗੀਆਂ ਤੇ ਇਹ ਮਾਰਕੀਟ ਦੇ ਵਿੱਚ ਕਾਫੀ ਇੰਟਰਪਸ਼ਨ ਆ ਸਕਦੀ ਆ। ਰੋਇਟਰਸ ਵੀ ਰਿਪੋਰਟ ਕਰ ਰਿਹਾ ਵੀ ਟਰੰਪ ਟੈਰਿਫਸ ਦੇ ਨਾਲ ਗਲੋਬਲ ਸਟਾਕ ਮਾਰਕੀਟ ਤੇ trade war fears as April 2nd announcement looms. ਤੇ ਇਸ ਤੋਂ ਬਿਨਾਂ ਜੇ ਰਾਜਕਰਮਵੀਰ ਸਿੰਘ ਜੀ, ਆਪਾਂ ਆਪਣੇ ਸਰੋਤਿਆਂ ਨੂੰ ਕੁਝ ਦਿਨ ਪਹਿਲਾਂ ਕਹਿੰਦੇ ਵੀ ਭਾਈ ਆਪਣੇ ਆਟੇ, ਮਿਰਚ, ਮਸਾਲੇ ਚੱਕ ਲਓ, ਤੇ ਕਈਆਂ ਨੇ ਕਹਿਣਾ ਸੀ ਲੈ ਇਹ ਫੇਰ ਡਰਾਉਣ ਲੱਗ ਪਏ ਹੁਣ ਇਸ ਮਾਮਲੇ ਦੇ ਵਿੱਚ। ਤੇ ਅੱਜ USA today report ਕਰ ਰਿਹਾ ਵੀ USA ਦਾ ਜਿਹੜਾ ਇੰਪੋਰਟ ਆ, ਜਿਹੜਾ USA ਬਾਹਰਲੇ ਮੁਲਕਾਂ ਤੋਂ ਸਮਾਨ ਖਰੀਦਦਾ, ਉਹ ਇਸ ਮਹੀਨੇ ਸਭ ਤੋਂ ਜ਼ਿਆਦਾ ਜਿਹੜਾ ਹਾਈਐਸਟ ਹੋਇਆ ਹੈਗਾ, ਕਿਉਂਕਿ ਲੋਕਾਂ ਨੂੰ ਪਤਾ ਵੀ ਕੀਮਤਾਂ ਜਿਹੜੀਆਂ ਚੜ੍ਹ ਜਾਣੀਆਂ ਹੈਗੀਆਂ। ਸੋ US ਕਹਿੰਦੇ imported more goods in January, sorry, ਜਨਵਰੀ ਮਹੀਨੇ 'ਚ than in any month since the government started tracking the data.
ਵਧਣ ਜਾ ਰਹੀਆਂ।
ਇਹ ਅੰਦਾਜ਼ਾ ਲਾ ਲਓ ਵੀ ਜਦੋਂ ਤੋਂ ਡਾਟਾ ਟਰੈਕ ਕਰਨਾ ਗਵਰਨਮੈਂਟ ਨੇ ਸ਼ੁਰੂ ਕੀਤਾ ਹੈ ਤੇ ਜਿਹੜਾ ਇਸ ਸਾਲ ਦਾ ਜਨਵਰੀ ਸੀ, ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟ ਆ ਉਹ USA ਦੇ ਵਿੱਚ ਹੋਇਆ। ਆਪਣੇ ਤਿੰਨ ਲਾਰਜੈਸਟ ਟ੍ਰੇਡਿੰਗ ਪਾਰਟਨਰਸ ਹੈਗੇ ਅਮਰੀਕਾ ਦੇ, ਚਾਈਨਾ, ਕੈਨੇਡਾ ਤੇ ਮੈਕਸੀਕੋ। USA today ਨੇ ਐਨਾਲਿਸਿਸ ਰੀਸੈਂਟਲੀ ਜੋ ਜਾਰੀ ਕੀਤਾ ਆ, ਕਹਿੰਦੇ ਵੀ 300 ਬਿਲੀਅਨ ਡਾਲਰ, 320 ਬਿਲੀਅਨ ਡਾਲਰ ਜਨਵਰੀ 2025 ਦੇ ਵਿੱਚ ਇੰਪੋਰਟ ਹੋਇਆ ਸਮਾਨ, ਜੋ ਕਿ 26% ਇਨਕਰੀਜ਼ ਆ ਕੰਪੇਅਰ ਟੂ ਜਨਵਰੀ 2024। ਸੋ ਪਿਛਲੇ ਸਾਲ ਜਨਵਰੀ ਨਾਲੋਂ ਇਸ ਸਾਲ 26% ਇੰਪੋਰਟ ਇਨਕਰੀਜ਼ ਹੋਇਆ ਵੱਖ-ਵੱਖ ਜਿਹੜੀਆਂ ਚੀਜ਼ਾਂ ਦਾ। ਸੋ ਇਹਦਾ ਕਾਰਨ ਇਹੀ ਆ ਵੀ ਲੋਕ ਜਿਹੜਾ ਆ ਉਹ ਸਮਾਨ ਪਹਿਲਾਂ ਹੀ ਸਟੋਰ ਕਰਨਾ ਸ਼ੁਰੂ ਕਰਦੇ ਆ। ਇਹ USA story, USA ਜੋ ਟੁਡੇ ਆ, ਉਹਨਾਂ ਨੇ ਸਟੋਰੀ ਰਨ ਕੀਤੀ ਆ ਵੀ ਇੱਕ ਨੋਲੈਂਡ ਨਾਮ ਦਾ ਬੰਦਾ ਆ, ਉਹ ਕਹਿੰਦਾ ਵੀ ਮੇਰੇ ਮੁੰਡੇ ਨੂੰ ਨਟ ਅਲਰਜੀ ਆ ਤੇ ਮੈਨੂੰ ਪਤਾ ਵੀ ਕੈਨੇਡੀਅਨ ਮੇਡ ਜਿਹੜਾ ਨਟ ਫ੍ਰੀ ਗ੍ਰੈਨੋਲਾ ਆ, ਉਹ ਬਹੁਤ ਮਹਿੰਗਾ ਹੋ ਜਾਣਾ। ਸੋ ਕਹਿੰਦਾ ਵੀ ਮੈਂ ਪੂਰੀ ਤਰ੍ਹਾਂ ਜਿਹੜਾ ਸਟਾਕ ਅਪ ਕਰ ਲਿਆ ਹੈਗਾ। ਸੋ ਇਸੇ ਤਰ੍ਹਾਂ ਕਹਿੰਦੇ ਪਈ ਐਮਾਜ਼ਨ ਤੋਂ ਇੱਕ ਹੋਰ ਜਿਹੜਾ ਕੰਜ਼ਿਊਮਰ ਆ, ਉਹ ਲਿਖਦਾ ਵੀ ਐਮਾਜ਼ਨ ਤੋਂ ਮੈਂ ਇੱਕ ਚੀਜ਼, ਸੌਰੀ, ਐਕਸਟਰਾ ਜੋ ਗ੍ਰੈਨੋਲਾ ਆ, ਹਮੇਸ਼ਾ ਹੀ ਉਹ ਤੋਂ ਬਾਈ ਕਰਦਾ, ਪਰ ਇਸ ਵਾਰੀ 40% ਤੱਕ ਕਹਿੰਦੇ ਪਈ ਉਹਦੀ ਜਿਹੜੀ ਕੀਮਤ ਆ ਉਹ ਵੱਧ ਰਹੀ ਆ, ਮੈਂ ਨੋਟਿਸ ਕਹਿੰਦਾ ਉਹਨਾਂ ਦੇ ਦੇਖੇ ਹੈਗੇ ਆ। ਸੋ ਲੋਕਾਂ ਨੇ ਧੜਾ ਧੜ ਜਿਹੜਾ ਸਮਾਨ ਆ ਉਹ ਸਟੋਰ ਕਰ ਲਿਆ ਵੀ ਜੇ 25% ਡਿਊਟੀ ਕੈਨੇਡੀਅਨ ਤੇ ਮੈਕਸੀਕਨ ਗੁੱਡਸ ਦੇ ਉੱਤੇ ਲੱਗੀ ਤੇ ਚਾਈਨਾ ਦੇ ਉੱਤੇ ਤਾਂ ਪਹਿਲਾਂ ਹੀ 10% ਲੱਗੀ ਸੀ ਤੇ ਉਹ ਤੋਂ ਬਾਅਦ ਫਿਰ 20% ਫੇਰ ਇਨਕਰੀਜ਼ ਕਰ ਦਿੱਤੀ ਗਈ। ਈਵਨ ਸ਼ਿਪਮੈਂਟ ਫਰੋਮ ਚਾਈਨਾ ਦੇ ਵਿੱਚ ਵੀ 16% ਇਨਕਰੀਜ਼ ਹੋਇਆ 41 ਬਿਲੀਅਨ ਡਾਲਰ ਦਾ। ਸੋ ਕੈਨੇਡੀਅਨ ਗੁੱਡਸ ਦੇ ਵਿੱਚ 15% ਇਨਕਰੀਜ਼ ਹੋਇਆ, ਜੋ ਕਿ 38 ਬਿਲੀਅਨ ਡਾਲਰ ਦੇ ਕਰੀਬ ਬਣਦਾ ਹੈਗਾ। ਮੈਕਸੀਕੋ ਦੇ ਵਿੱਚ 42 ਬਿਲੀਅਨ ਡਾਲਰ ਦਾ ਜਿਹੜਾ ਰੈਕੋਰਡ ਸੈਟਅਪ ਹੋਇਆ ਜਨਵਰੀ 2025 ਦਾ, ਜੋ ਕਿ 12% ਇਨਕਰੀਜ਼ ਆ ਪਿਛਲੇ ਸਾਲ ਨਾਲੋਂ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਬਹੁਤ ਜ਼ਿਆਦਾ ਜਿਹੜਾ ਲੋਕਾਂ ਨੇ ਆਪਣਾ ਜਿਹੜਾ ਸਮਾਨ ਆ ਉਹ ਸਟਾਕ ਕਰ ਲਿਆ, ਵੀ ਲੱਗਦਾ ਹੀ ਸੀ ਵੀ ਕਾਫੀ ਜ਼ਿਆਦਾ ਜਿਹੜਾ ਟੈਰਿਫ ਲੱਗੂਗਾ, ਉਹਦੇ ਨਾਲ ਜਿਹੜੀਆਂ ਕੀਮਤਾਂ ਆ ਉਹ ਵਾਧੂ ਚ ਜਾਣਗੀਆਂ।
ਜੀ, ਸੋ ਟੇਬਲ ਦੇ ਉੱਤੇ ਕਹਿੰਦੇ ਕੀ ਆ? 25% ਟੈਰਿਫ ਹਰ ਇੱਕ ਤਰ੍ਹਾਂ ਦਾ ਇੰਪੋਰਟ ਜਿਹੜਾ ਯੂਐਸ ਤੇ ਕੈਨੇਡਾ, ਯੂਐਸ ਦੇ ਵਿੱਚ ਆ ਰਿਹਾ ਕੈਨੇਡਾ, ਮੈਕਸੀਕੋ ਤੋਂ। ਇਹ ਦੋ ਵਾਰੀ ਆਲਰੇਡੀ ਐਕਸਟੈਂਡ, ਪੋਸਟਪੋਨ ਕੀਤੇ ਜਾ ਚੁੱਕੇ ਆ। ਰੈਸੀਪ੍ਰੋਕਲ ਟੈਰਿਫਸ ਦੇ ਵਿੱਚ China, Brazil, India, European union, ਇਹ ਜਿਹੜੇ ਕੁਝ ਅਹਿਮ ਟ੍ਰੇਡ ਪਾਰਟਨਰਸ ਆ, ਉਹਨਾਂ ਉੱਤੇ ਜਿਹੜਾ ਉਹ ਲੱਗੇਗਾ। ਆਲਰੇਡੀ ਰਾਸ਼ਟਰਪਤੀ ਟਰੰਪ ਹੁਣਾਂ ਦੇ ਜਿਹੜਾ ਆਪਾਂ ਦੱਸਿਆ ਹੀ ਆ ਵੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ 20% ਟੈਰਿਫ ਐਡੀਸ਼ਨਲ ਤੇ 25% ਟੈਰਿਫ ਜਿਹੜਾ ਉਸ ਦੇ ਉੱਤੇ ਆਲਰੇਡੀ ਲਾਇਆ ਆ। ਉਧਰ ਇਸ ਦੇ ਗੱਲ ਦੇ ਵਿੱਚ ਬੋਲਦੇ ਹੋਏ ਜਿਹੜਾ ਓਨਟਾਰੀਓ ਦਾ ਪ੍ਰੀਮੀਅਰ ਆ ਡਗ ਫੋਰਡ, ਉਹਨੇ ਕਿਹਾ ਵੀ ਇਹ ਲਿਬਰੇਸ਼ਨ ਡੇ ਨਹੀਂ, ਇਹ ਟਰਮੀਨੇਸ਼ਨ ਡੇ ਆ। ਮੈਂ ਕਹਿੰਦਾ ਵੀ I will call it a termination day.
ਕੈਨੇਡਾ ਨੂੰ ਵੀ ਇਹ ਪਤਾ ਆ ਵੀ ਉਹਨਾਂ ਦੇ ਸਮਾਨ ਦੇ ਉੱਤੇ ਜੇ ਟੈਰਿਫ ਇੱਧਰ ਨੂੰ ਆਉਂਦਿਆਂ ਲੱਗਦਾ ਤੇ ਉਹਨਾਂ ਦੀ ਇਕਨੋਮੀ ਦਾ ਹੋਰ ਭੱਠਾ ਬੈਠੂਗਾ। ਉਹਨਾਂ ਦੀ ਜਵਾਬੀ ਕਾਰਵਾਈ 'ਚ ਬਿਜਲੀ ਇੱਕ ਵਾਰੀ ਇਹਨਾਂ ਨੇ ਬੰਦ ਕੀਤੀ ਸੀ ਇੱਕ ਦੋ ਦਿਨ ਦੇ ਲਈ, ਫਿਰ ਜਦੋਂ ਉਹਨਾਂ ਨੇ ਵਾਪਸ ਲੈ ਲਏ ਸੀ ਟੈਰਿਫ ਟਰੰਪ ਹੋਣਾਂ ਨੇ, ਤਾਂ ਬਿਜਲੀ ਦੁਬਾਰਾ ਜਿਹੜੀ ਉਹ ਚਾਲੂ ਕਰ ਦਿੱਤੀ ਜਿਹੜੀ ਉਹ ਗਈ ਸੀਗੀ। ਸੋ ਉਧਰ ਤੁਸੀਂ ਇਹ ਦੇਖੋ ਹਰਜੋਤ ਸਿੰਘ ਜੀ, ਚਾਈਨਾ, ਜਾਪਾਨ ਤੇ ਸਾਊਥ ਕੋਰੀਆ, ਇਹ ਤਿੰਨ ਅਜਿਹੇ ਮੁਲਕ ਨੇ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਇਹਨਾਂ ਦਾ ਆਪਸ ਦੇ ਵਿੱਚ ਕਈ ਥਾਵਾਂ ਦੇ ਉੱਤੇ ਇੱਟ ਕੁੱਤੇ ਦਾ ਵੈਰ ਵੀ ਆ। ਇਹ ਟੈਰਿਫਸ ਦੇ ਚੱਲਦੇ ਆ, ਰੈਸੀਪ੍ਰੋਕਲ ਟੈਰਿਫ, ਗਲੋਬਲ ਟੈਰਿਫ ਜਿਹੜੇ ਅੱਜ ਲੱਗਣੇ ਆ, ਉਸ ਦੀ ਜਵਾਬੀ ਕਾਰਵਾਈ ਦੇ ਵਿੱਚ ਕਹਿੰਦੇ ਵੀ ਅਸੀਂ ਕੋਆਰਡੀਨੇਟ ਕਰਨਾ ਆ। ਉਹਨਾਂ ਦਾ ਜਿਹੜਾ ਸਟੇਟ ਮੀਡੀਆ ਆ, ਉਹਨੇ ਜਿਹੜਾ ਉਹ ਦੱਸਿਆ ਵੀ ਤਿੰਨਾਂ ਮੁਲਕਾਂ ਨੇ ਪਹਿਲੀ ਵਾਰ ਇਕਨੋਮਿਕ ਡਾਇਲੌਗ ਪਿਛਲੇ 5 ਸਾਲਾਂ 'ਚ ਪਹਿਲੀ ਵਾਰ ਬੀਤੇ ਐਤਵਾਰ ਜਿਹੜਾ ਆ ਉਹ ਹੋਲਡ ਕੀਤਾ, ਵੀ ਉਸ ਦੇ ਵਿੱਚ ਗੱਲਬਾਤ ਕੀਤੀ ਵੀ ਜਿਹੜੀਆਂ ਇਹ ਏਸ਼ੀਅਨ ਐਕਸਪੋਰਟ ਪਾਵਰਸ ਹੈਗੀਆਂ ਆ, ਵੀ ਇਹ ਟਰੰਪ ਹੋਣਾਂ ਦੇ ਟੈਰਿਫਸ ਤੋਂ ਕਿੱਦਾਂ ਜਿਹੜੀਆਂ ਉਹ ਬਰੇਸ ਕਰਨਗੇ। ਜਾਪਾਨ ਤੇ ਸਾਊਥ ਕੋਰੀਆ ਕਹਿੰਦੇ ਵੀ ਉਹ ਸੋਚ ਰਹੇ ਆ ਵੀ ਉਹ ਜਿਹੜਾ ਸੈਮੀ ਕੰਡਕਟਰ ਆ ਉਹ ਇੰਪੋਰਟ ਕਰਨਗੇ ਉਸ ਦਾ ਰਾ ਮਟੀਰੀਅਲ ਚਾਈਨਾ ਤੋਂ। ਚਾਈਨਾ ਕਹਿੰਦੇ ਵੀ ਇੰਟਰਸਟਿਡ ਹੈਗਾ ਆ ਵੀ ਜਿਹੜੇ ਚਿਪ ਪ੍ਰੋਡਕਟਸ ਆ ਜਾਪਾਨ ਤੇ ਸਾਊਥ ਕੋਰੀਆ ਨੂੰ ਜਿਹੜਾ ਉਹ ਲੈ ਕੇ। ਇਹ ਚਾਈਨੀਜ਼ ਸੈਂਟਰਲ ਟੈਲੀਵਿਜ਼ਨ ਦੇ ਇੱਕ ਜਿਹੜੇ ਅਕਾਊਂਟ ਆ, ਉਸ ਨੇ ਉੱਥੇ ਦੀ ਜਿਹੜੀ ਸੋਸ਼ਲ ਮੀਡੀਆ ਕੰਪਨੀ ਵੀਬੋ, ਉਸ ਉੱਤੇ ਇਸ ਤਰੀਕੇ ਦੇ ਨਾਲ ਪੋਸਟ ਕੀਤਾ ਆ। ਅਮਰੀਕਾ ਦਾ ਜ਼ੋਰ ਲੱਗਾ ਪਿਆ ਆ ਵੀ ਚਾਈਨਾ ਦੇ ਕੋਲ ਸੈਮੀਕੰਡਕਟਰ ਜਾਂ ਉੱਦਾਂ ਦੀਆਂ ਜਿਹੜੀਆਂ ਚਿਪਸ ਜਾਂ ਉੱਦਾਂ ਦਾ ਮਟੀਰੀਅਲ ਘੱਟ ਜਿਹੜਾ ਹੋ ਜਾਵੇ, ਜਿਹਦੇ ਨਾਲ ਇਹ ਜਿਹੜੇ AI ਦੇ ਵਿੱਚ ਜ਼ਿਆਦਾ ਅੱਗੇ ਨਾ ਲੰਘ ਸਕਣ ਜਾਂ ਸੈਮੀਕੰਡਕਟਰ ਚਿਪਸ ਦੇ ਵਿੱਚ ਜਿਹੜਾ ਉਹ ਅੱਗੇ ਨਿਕਲ ਨਾ ਸਕਣ। ਕੀ ਟੈਰਿਫ ਲੱਗਣ ਦੇ ਨਾਲ ਇਹ ਇੱਕ ਨਵਾਂ ਰਾਹ ਜਿਹੜਾ ਉਹਨਾਂ ਦੇ ਲਈ ਖੁੱਲਣ ਜਾ ਰਿਹਾ ਆ ਵੀ ਜਿਹੜਾ ਜਾਪਾਨ ਤੇ ਸਾਊਥ ਕੋਰੀਆ ਦੇ ਨਾਲ ਸੰਧੀਆਂ ਹੋਣ ਦੀਆਂ ਜਿਹੜੀਆਂ ਸੰਭਾਵਨਾਵਾਂ ਉਹ ਇਸ ਦੇ ਵਿੱਚ ਪ੍ਰਗਟਾਈਆਂ ਜਾ ਰਹੀਆਂ? ਜਾਪਾਨ ਦਾ ਜਿਹੜਾ ਟ੍ਰੇਡ ਮਿਨਿਸਟਰ ਜੋਜੀ ਮੂਟੋ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਜਿਹੜੇ ਟ੍ਰੇਡ ਮਿਨਿਸਟਰ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜੀਆਂ ਡਿਸਕਸ਼ਨਸ ਨਹੀਂ ਵੀ ਹੋਈਆਂ, ਇਦਾਂ ਦੀਆਂ ਡਿਸਕਸ਼ਨਸ ਜਿਹੜੀਆਂ ਉਹ ਨਹੀਂ ਹੋਈਆਂ। ਚਾਈਨਾ ਵਾਲੇ ਕੁਝ ਕਹਿ ਰਹੇ ਆ, ਜਾਪਾਨ ਵਾਲੇ ਜਿਹੜੇ ਉਹ ਕੁਝ ਹੋਰ ਕਹਿ ਰਹੇ ਆ। ਸੋ ਕੀ ਇਹ ਟਰੰਪ ਹੁਣਾਂ ਨੂੰ ਡਰਾਉਣ ਖਾਤਰ ਇਦਾਂ ਦੀਆਂ ਜਿਹੜੀਆਂ ਨਿਊਜ਼ ਨਾਲ ਇਹ ਜਿਹੜੀਆਂ ਉਹ ਚੱਲ ਰਹੀਆਂ ਆ? ਬੇਜਿੰਗ, ਸੋਲ ਤੇ ਟੋਕੀਓ ਤਿੰਨ ਯੂਐਸ ਦੇ ਮੇਜਰ ਟ੍ਰੇਡਿੰਗ ਪਾਰਟਨਰਸ ਨੇ। ਇਹਨਾਂ ਦੇ ਆਪਸ ਦੇ ਵਿੱਚ ਜਿੱਦਾਂ ਕਿਹਾ ਵੀ ਸਿੰਗ ਜਿਹੜੇ ਆ ਉਹ ਫਸਦੇ ਰਹਿੰਦੇ ਨੇ, ਟੈਰੀਟੋਰੀਅਲ ਡਿਸਪਿਊਟਸ ਹੈਗੇ ਨੇ। ਜਾਪਾਨ ਜਿਹੜਾ ਵੇਸਟ ਵਾਟਰ ਰਿਲੀਜ਼ ਕਰਦਾ ਆ ਫੁਕੂਸ਼ੀਮਾ ਨਿਊਕਲੀਅਰ ਪਾਵਰ ਪਲਾਂਟ ਤੋਂ, ਜਿਹੜਾ ਉਹ ਸਮੁੰਦਰ ਦੇ ਵਿੱਚ, ਮਹਾਸਾਗਰ 'ਚ, ਉਹ ਉਸ ਪਾਸੇ ਵੱਲ ਨੂੰ ਜਿਹੜਾ ਉਹ ਜਾਂਦਾ ਆ। ਸੋ ਕਾਫੀ ਕੁਝ ਜਿਹੜਾ ਹਰਜੋਤ ਸਿੰਘ ਜੀ ਚੱਲ ਰਿਹਾ ਆ, ਬਹੁਤ ਕਹਿ ਸਕਦੇ ਵੀ ਇਦਾਂ ਦੀਆਂ ਪਾਰਟਨਰਸ਼ਿਪਸ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਆ ਅਮਰੀਕਾ ਦੇ ਉਲਟ, ਜਿਹੜੇ ਆਪਸ ਦੇ ਵਿੱਚ ਕਿਤੇ ਨਾ ਕਿਤੇ ਦੁਸ਼ਮਣ ਆ, ਦੁਸ਼ਮਣ ਦਾ ਦੁਸ਼ਮਣ ਦੋਸਤ ਵਾਲੀ ਗੱਲ ਜਿਹੜੀ ਆ, ਹੋ ਸਕਦਾ ਵੀ ਅੱਜ ਤੋਂ ਬਾਅਦ 'ਚ ਕਈ ਥਾਵਾਂ ਦੇ ਉੱਤੇ ਸਾਬਤ ਹੋਵੇ।
ਜੀ।